ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਹੈ ਕਬੂਤਰ ਸਾਰੇ ਭਰਾਵਾਂ ਦੇ ਵਧੀਆ ਹੋਣਗੇ, ਠੀਕ ਹੋਣਗੇ। ਲਓ ਜੀ, ਅੱਜ ਆਪਾਂ ਕਬੂਤਰ ਤੁਹਾਨੂੰ ਜਿਹੜੇ ਆਪਾਂ ਕਬੂਤਰ ਸੇਲ ਕਰਨੇ ਆ ਉਹ ਦਿਖਾਉਣੇ ਆ। ਤੇ ਬਾਹਲੇ ਬੰਬ ਕਬੂਤਰ ਆ ਤੇ ਮੀਰਾਬ, ਸਾਰੇ ਮੀਰਾਬ ਜਿੰਨੇ ਮੀਰਾਬ ਨੇ ਉਹੀ ਦਿਖਾਵਾਂਗੇ। ਤੇ ਤੇ ਸਾਰੇ ਸੇਲ ਨੇ ਉਹ ਕਬੂਤਰ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ, ਠੀਕ ਆ। ਧਿਆਨ ਨਾਲ ਦੇਖਿਓ, ਜਿਹੜੇ ਭਰਾਵਾਂ ਨੇ ਲੈਣੇ ਨੇ ਉਹ ਵੀ ਜ਼ਰੂਰ ਦੇਖਿਓ, ਜਿਹਨੇ ਨਹੀਂ ਲੈਣੇ ਉਹ ਵੀ ਜ਼ਰੂਰ ਦੇਖਿਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਹ ਦੇਖੋ, ਸ਼ਾਹ ਅੱਖਾਂ ਕਬੂਤਰ ਆ, ਕਾਲੀਆਂ ਅੱਖਾਂ ਦਾ, ਤੇ ਆਹ ਮੌਜ ਹੈ ਇਹਦੇ, ਠੀਕ ਹੈ ਜੀ। ਮੌਜ ਇਹਦੇ ਵੱਡੀ ਬਹੁਤ ਆ, ਬਾਕੀ ਕੱਟ ਦਿੰਨੇ ਆਪਾਂ ਕੈਂਚੀ ਨਾਲ, ਠੀਕ ਹੈ ਜੀ। ਇਹ ਕਾਕੇ ਵਾਲੇ ਕਬੂਤਰ ਦੇ ਮੀਰਾਬ ਦਾ ਮਿੱਸਾ ਕਬੂਤਰ ਹੈ, ਪਿਓਰ ਨਹੀਂ ਹੈਗਾ। ਜਾਂ ਪਿਓਰ ਉਹ ਤੁਹਾਨੂੰ ਪਿਓਰ ਦੱਸਾਂਗੇ ਵੀ ਇਹ ਪਿਓਰ ਕਬੂਤਰ ਆ। ਇਹ ਇਹਦੇ ਵਿੱਚ ਕਾਕੇ ਵਾਲੇ ਕਬੂਤਰਾਂ ਦੀ ਮਿੱਸ ਆ। ਮੌਜ ਇਹਦੇ ਤਾਂ ਹੈ, ਕਾਕੇ ਵਾਲੇ ਕਬੂਤਰ ਵੀ ਜ਼ਿਆਦਾ ਤਾਂ ਹੋ ਗਈ ਇਹਦੇ। ਇਹਦੇ ਭੈਣ ਭਾਈਆਂ ਦੇ ਨਹੀਂ ਮੌਜ ਹੈਗੀ, ਉਹਨਾਂ ਦੇ ਮਾੜੀ ਮੋਟੀ ਆ, ਇਹਦੇ ਤਾਂ ਜ਼ਿਆਦਾ ਹੋ ਗਈ ਇਹਦੇ, ਕਿਉਂਕਿ ਜਿਹੜੇ ਮੀਰਾਬ ਨੇ ਉਹ ਵੀ ਮੌਜ ਕੱਢ ਦਿੰਦੇ ਆ, ਠੀਕ ਆ। ਤੇ ਜਿਹੜੇ ਕਾਕੇ ਵਾਲੇ ਕਬੂਤਰ ਆ ਉਹ ਮੌਜ ਕੱਢਦੀ ਕੱਢਦੇ ਆ, ਇਹਦੇ ਤਾਂ ਕਰਕੇ ਮੌਜ ਵੱਡੀ ਆ ਗਈ ਬਾਈ। ਆਹ ਇਹਦੇ ਫਰਨੇ ਦੇਖ ਲਓ, ਠੀਕ ਹੈ ਜੀ। ਕੰਬਦਾ ਜਿਹਾ ਵੀ, ਜਿਵੇਂ ਤੁਸੀਂ ਕਹਿੰਦੇ ਹੋ ਕੰਬਣ ਵਾਲਾ ਕਬੂਤਰ ਚੰਗਾ ਹੁੰਦਾ। ਆਹ ਵਾਈਬ੍ਰੇਸ਼ਨ ਮਾਰਦਾ ਜ਼ਰੂਰ, ਯਾਨੀ ਕੜੱਤਣ ਦੀ ਨਿਸ਼ਾਨੀ ਜਿਹੜਾ ਕੰਬਦਾ ਜਿਹਾ ਹੋਵੇ ਕਬੂਤਰ ਵਧੀਆ, ਠੀਕ ਹੈ ਜੀ। ਹੋਰ ਦਿਖਾਉਣਾ ਤੁਹਾਨੂੰ। ਇਹ ਹੈਗੀ ਆ ਮਦੀਨ, ਇੱਧਰਲੀ ਅੱਖ ਇਹਦੀ ਕਾਲੀ ਆ ਤੇ ਇੱਧਰਲੀ ਚਿੱਟੀ ਅੱਖ ਇਹਦੀ ਹੈ। ਤਾਂ ਦੋਨੇ ਹੀ ਉਹਦਾ ਬੈੜੀਆਂ ਨੇ। ਅੱਖ ਦਿਖਾਈ ਇਹਦੀ ਚੰਗੀ ਤਰ੍ਹਾਂ, ਇੱਧਰਲੀ ਅੱਖ ਦੇਖੋ ਇਹਦੀ ਕਹੀ ਜੀ ਆ, ਤੇ ਇੱਧਰਲੀ ਇਹਦੀ ਚਿੱਟੀ ਦਿੰਦੀ ਆ, ਕਾਲੀ ਜਵਾੜੀ ਆ ਇਹਦੀ, ਠੀਕ ਹੈ ਜੀ।
ਇਹ ਕਬੂਤਰੀ ਬਾਹਲੀ ਉੱਡੀ ਆ ਆਪਣੇ ਕੋਲੇ ਘਰੇ, ਨਜਾਇਜ਼ ਹੀ ਉੱਡੀ ਆ, ਉੱਡਦੀ ਰਹੀ ਆ। ਇਹਦੇ ਬਗਲ ਇਹਦੀ ਲਾਲ ਹਰੀ ਬਗਲ ਤੀ ਇਹਦੀ, ਬਾਹਲੀ ਚੰਗੀ ਮਦੀਨਾ। ਆਹ ਮੌਜ ਇਹਦੀ ਵੀ ਤੁਹਾਨੂੰ ਦਿਖਾਉਣਾ ਜਿਵੇਂ ਹੁੰਦੀ ਆ। ਦੇਖੋ, ਸੁੱਥਣ ਮੌਜ ਕਹਿ ਦਿੰਦੇ ਆ ਕਈ, ਕਿਹੜੀ ਮੌਜ ਕਹਿ ਦਿੰਦੇ ਆ, ਅਸੀਂ ਲਾਗੜ ਮੌਜਾਂ ਕਹਿੰਦੇ ਹੁੰਦੇ ਆ ਇਹਨੂੰ। ਠੀਕ ਹੈ ਜੀ। ਇਹ ਵੀ ਮਦੀਨ ਪੂਰੀ ਚੰਗੀ ਆ, ਦੇਖ ਲਓ। ਮਾੜੇ ਮੋਟੇ ਮੰਨ ਲਾ ਹਜ਼ਾਰ ਦੋ ਹਜ਼ਾਰ ਵਾਲਾ ਬਾਈ ਕੋਈ ਫੋਨ ਨਾ ਕਰਿਆ ਕਰੋ। ਮੰਨ ਲਾ ਹਜ਼ਾਰ ਪੰਦਰਾਂ ਸੌ ਨੂੰ ਜੋੜਾ, ਇਹੋ ਜਿਹਾ ਜੋੜਾ ਆਪਣੇ ਲਵੇ ਕੋਈ ਨਹੀਂ ਹੁੰਦਾ, ਕਿਉਂਕਿ ਬਾਈ ਵਧੀਆ ਕਬੂਤਰ ਆ, ਨਸਲ ਦੇ ਕਬੂਤਰ ਆ, ਆਪਣੇ ਲਵੇ ਕੋਈ ਹਜ਼ਾਰ ਪੰਜ ਸੌ ਵਾਲਾ ਕਬੂਤਰ ਨਹੀਂ ਹੁੰਦਾ ਬਾਈ ਕੋਈ, ਠੀਕ ਆ। ਉਹ ਬੰਦਾ ਹਜ਼ਾਰ ਪੰਜ ਸੌ ਵਾਲਾ ਕੋਈ ਨਾ ਫੋਨ ਲਾਇਓ ਬਾਈ ਆਪਾਂ ਨੂੰ। ਆਹ ਦੇਖੋ ਬਾਈ, ਆਹ ਵੀ ਮਦੀਨ ਹੈਗੀ ਗਾਲੀਆਂ ਦੀ। ਘਰ ਦੀ ਨੇ ਆਪਣੇ ਕਬੂਤਰ ਸਾਰੇ। ਲਓ, ਇਹ ਜਮਾ ਪਿਓਰ ਹੈਗੀ, ਇਹ ਜਮਾ ਪਿਓਰ। ਜੇ ਇੰਚ ਵੀ ਵਗ ਜਾਣ ਆਪਣੀ ਜ਼ਿੰਮੇਵਾਰੀ ਇਹਨਾਂ ਦੇ ਬੱਚੇ ਬਾਈ, ਇੰਚ ਵੀ ਤੁਰ ਜਾਣ ਜੇ। ਬਹੁਤ ਭਰਾਵਾਂ ਦੇ ਫੋਨ ਆਉਂਦੇ, ਕਹਿੰਦੇ ਬਾਈ ਸਾਡੇ ਭੱਜ ਜਾਂਦੇ ਕਬੂਤਰ, ਵੀ ਸਾਨੂੰ ਖੜਨ ਵਾਲੇ ਕਬੂਤਰ ਚਾਹੀਦੇ ਆ। ਮੈਂ ਕਹਿਣਾ ਗਰੰਟੀ ਆ ਆਪਣੀ, ਸੌ ਪਰਸੈਂਟ ਨਹੀਂ ਦੋ ਸੌ ਪਰਸੈਂਟ ਗਰੰਟੀ ਹੈ ਜੇ ਇਹਨਾਂ ਦੇ ਬੱਚੇ ਵਗ ਜਾਣ, ਆਪਣੇ ਘਰੋਂ ਜੋੜਾ ਜਾਵੇ ਜੀ। ਕਈ ਵਾਰ ਬਾਈ ਮੰਨ ਲਾ ਕਬੂਤਰ ਆਪਾਂ ਤੋਂ ਲੈ ਗਏ, ਕਬੂਤਰੀ ਆਪਦੀ ਨਾਲ ਲਾ ਲਿਆ, ਤਾਂ ਇੱਕ ਅੱਧਾ ਬੱਚਾ ਹੋ ਸਕਦਾ ਵੀ ਭੱਜੇ, ਠੀਕ ਹੈ ਨਾ। ਜੇ ਜੋੜਾ ਹੀ ਆਪਣੇ ਘਰੋਂ ਜਾਊਗਾ ਤਾਂ ਆਪਣੀ ਫੁੱਲ ਗਰੰਟੀ ਆ ਜੇ ਇਹਨਾਂ ਦੇ ਬੱਚੇ ਵਗ ਜਾਣਾ ਕਬੂਤਰਾਂ ਦੇ। ਆਹ ਦੇਖੋ ਹਰੀਆਂ ਅੱਖਾਂ ਦਾ, ਇਹ ਵੀ ਮੇਰਾ ਵਾ, ਇਹਨੇ ਨਾ ਜੁੱਟ ਕੱਢਤਾ ਉਹਦੇ ਇੱਕ, ਆਹ ਇਹਦੇ ਜੁੱਟ ਹੈਗਾ ਲਾਲ ਮਾੜਾ ਜਿਹਾ, ਨੋਕ ਵੀ ਇਹਦੇ ਜਮਾ ਪਿਓਰ ਚਿੱਟੀ ਨਹੀਂ ਹੈਗੀ, ਮਾੜੀ ਮਾੜੀ ਕਾਲਸ ਜੀ ਆਉਂਦੀ ਹੈਗੀ। ਹਰੀਆਂ ਅੱਖਾਂ ਦਾ ਨਰ ਆ ਇਹ, ਹਰੀਆਂ ਦਾ।
ਹਰੀ ਭਮਕ ਮਾਰਦੀ ਇਹਦੀਆਂ ਅੱਖਾਂ 'ਚੋਂ। ਬਾਹਲਾ ਪਿਆਰਾ ਨਰ ਆ ਯਾਰ, ਜ਼ਿੰਮੇਵਾਰੀ ਆ ਬਾਈ। ਜੇ ਇਹ ਕਬੂਤਰ ਵਗ ਜਾਣ, ਇਹ ਕਬੂਤਰ ਨਹੀਂ ਜਾਣ ਵਾਲੇ ਹੈਗੇ ਬਿਲਕੁਲ ਵੀ। ਬਾਹਲੀ ਜ਼ਿਆਦਾ ਸਿਆਣਪ ਆ ਕਬੂਤਰਾਂ 'ਚ। ਆਹ ਕਬੂਤਰ ਵੀ ਲੈ ਆਪਣੇ ਦੋ ਸਾਲ ਹੋ ਗਏ ਉੱਡੇ ਨੂੰ ਕਬੂਤਰ ਨੂੰ ਘਰੇ, ਹੁਣ ਵੀ ਲਿਜਾ ਕੇ ਬੰਦਾ ਕੋਈ ਦੋ ਚਾਰ ਦਿਨ ਘਰੇ ਰੱਖ ਕੇ ਉਡਾ ਲੇ, ਮੈਂ ਕਹਿਣਾ ਮਜ਼ਾ ਲਾ ਯਾਰ ਜੇ ਪੈਰ ਪੱਟ ਜੇ ਕਬੂਤਰ ਕਿਸੇ ਪਾਸੇ। ਬਾਹਲੇ ਸਿਆਣੇ ਕਬੂਤਰ ਆ ਨਜਾਇਜ਼ ਹੀ ਬਾਈ। ਤੇ ਐਨਕ ਆਪਣੇ ਤਾਂ ਲੱਗੀ ਹੋਈ, ਸੱਚ ਮੈਂ ਦੱਸਣਾ ਭੁੱਲ ਗਿਆ, ਇਹ ਭਰਾ ਕਹਿਣ ਵੀ ਐਕਟਰ ਬਣਿਆ ਖੜਾ। ਤੇ ਆਪਣੀ ਅੱਖ ਬਾਈ ਖਰਾਬ ਆ, ਇੱਕ ਅੱਖ ਸੁੱਜੀ ਹੋਈ ਆ ਆਪਣੀ, ਤੇ ਤਾਂ ਕਰਕੇ ਆਪਾਂ ਐਨਕ ਲਾਈ ਹੈ ਹਨਾ, ਬੁਰਾ ਲੱਗਦਾ ਵੀ। ਆਹ ਵੀ ਨਰ ਹੈਗਾ, ਇਹ ਦਿਖਾਉਣਾ ਤੁਹਾਨੂੰ ਸਮਾਰ ਕੇ, ਜਮਾ ਪਿਓਰ ਮੀਰਾ ਵੱਡਾ ਕਬੂਤਰ ਆ ਬਾਈ ਇਹ, ਚੌਰਸ ਸਿਰ। ਆਪਾਂ ਨਿਸ਼ਾਨੀਆਂ ਵੀ ਦਿਖਾ ਦਿੰਦੇ ਤੁਹਾਨੂੰ। ਦੇਖੋ ਉੱਪਰੋਂ ਸਿਰ ਦੇਖੋ ਇਹਦਾ, ਜਮਾ ਚੌਰਸ ਪਿਆ ਨਾ, ਨੋਕ ਦੇਖੋ ਥੱਲੇ ਨੂੰ ਆ ਬਿਲਕੁਲ, ਤੋਤੇ ਵਾਂਗੂ ਥੱਲੇ ਨੂੰ ਨੋਕ ਹੈ, ਚੌਰਸ ਸਿਰ ਹੈ। ਤੇ ਪਲਕਾਂ ਦੇਖੋ ਇਹਦੀਆਂ ਕਿੰਨੀਆਂ ਸ਼ਾਨਦਾਰ ਪਲਕਾਂ ਨੇਗੀਆਂ ਕਬੂਤਰ ਦੀਆਂ। ਠੀਕ ਹੈ ਜੀ, ਪੂਰਾ ਐਨ ਸਿਰੇ ਦਾ ਕਬੂਤਰ ਆ ਬਾਈ। ਆ ਇਹਦੇ ਪੱਲੇ ਆ ਕਬੂਤਰ ਦੇ, ਪਿਓਰ ਜਮਾ ਪਿਓਰ ਆ ਬਾਈ ਜਮਾ। ਵੱਡਾ ਕਬੂਤਰ ਆ ਇਹ ਆਪਣਾ, ਵਧੀਆ ਉਮਰ ਦਾ ਕਬੂਤਰ ਹੈਗਾ। ਜਿਹੜੇ ਭਰਾ ਨੇ ਲੈਣੇ ਆ ਆਪਾਂ ਨੂੰ ਫੋਨ ਲਾ ਲਿਓ। ਨੰਬਰ ਆਪਾਂ ਐ ਵੀ ਦੱਸ ਦਿੰਦੇ, ਉਵੇਂ ਵੀ ਦੱਸ ਦਾਂਗੇ, ਛਿਹੱਤਰ ਨੌ ਸੌ ਸੱਠ ਬੱਤੀ ਤਿੰਨ ਸੌ, ਛਿਹੱਤਰ ਨੌ ਸੌ ਸੱਠ ਬੱਤੀ ਤਿੰਨ ਸੌ, ਇਹ ਆਪਣਾ ਨੰਬਰ ਆ। ਠੀਕ ਹੈ ਜੀ, ਕਰ ਲਓ ਚੈੱਕ ਕਬੂਤਰ। ਠੀਕ ਹੈ ਭਰਾ, ਪੈਰ ਦੇਖ ਲਓ ਲੈ ਪੂਰਾ ਬਾਈ, ਐਨ ਫਸਟ ਕਲਾਸ ਗਾਰੰਟੀ ਆ ਆਪਣੀ ਕਬੂਤਰਾਂ ਦੀ ਯਾਰ। ਓਕੇ ਭਰਾ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।